ਬੱਚੀ ਨਾਲ ਇੱਕ ਬੱਚਾ।
ਕੋਈ ਦੋ ਜਣੇ ਗੱਲ ਕਰ ਲਓ।
ਗੱਲ ਕਰੋ, ਗੱਲ ਕਰੋ।
ਸਾਡੀਆਂ 12 ਮੰਗਾਂ ਸੀ, ਸਾਡੀਆਂ 12 ਮੰਗਾਂ ਸੀ, ਸਾਡੀਆਂ 12 ਮੰਗਾਂ ਸੀ। ਜਾਇਜ਼ ਹੀ ਕਿ ਨਜਾਇਜ਼ ਹੀ, ਸਾਨੂੰ ਆਨਸਰ ਦਿਓ।
ਕਿਹੜੀਆਂ ਮੰਗਾਂ ਦੱਸੋਗੇ ਤੇ ਪਤਾ।
ਤੁਹਾਨੂੰ ਨਹੀਂ ਪਤਾ?
ਪਤਾ ਨਹੀਂ ਤੇ ਜਿੱਥੇ ਮਰਨੇ
ਲੈਂਗੁਏਜ ਸਹੀ ਰੱਖੋ ਬੀਬਾ, ਲੈਂਗੁਏਜ। ਤੁਹਾਡੇ ਪ੍ਰਧਾਨ ਬੈਠੇ ਆ, ਪ੍ਰਧਾਨ ਗੱਲ ਕਰਨ।
ਪ੍ਰਧਾਨ ਵੀ ਆ।
ਇੱਕ ਜਣੇ ਦੇ ਆਗੂ, ਫਿਰ ਇੱਕ
ਸਾਡੀਆਂ 12 ਮੰਗਾਂ ਸੀ।
ਮੈਂ ਕੱਲਾ ਗੱਲ ਇਹਨਾਂ ਰੌਲਾ ਪਾਓਗੇ ਗੱਲ ਨਹੀਂ ਹੋਣੀ।
ਮੈਡਮ ਜੀ, ਸਾਡੇ ਗੱਲ ਕਰੋ, ਕੋਈ ਦੰਗਾ ਨਹੀਂ ਕੋਈ।
ਤੁਸੀਂ ਮੇਰੇ ਨਾਲ ਗੱਲ ਕਰੋ, ਤੁਸੀਂ ਜਿਹੜਾ ਬੰਦਾ ਆਪਣਾ ਨੁਮਾਇੰਦਾ ਲਿਆਉਂਦਾ ਤੁਸੀਂ ਗੱਲ
ਅਸੀਂ ਕਿੱਥੇ ਕਿਸੇ ਇੱਕ ਜਣੇ ਗੱਲ ਕਰੋ ਯਾਰ, ਇੱਕ ਜਣੇ
ਗੱਲ ਕਰ ਲਓ।
ਗੱਲ ਕਰ ਲੈਂਦੇ, ਗੱਲ ਕਰ ਲੈਂਦੇ ਆ, ਗੱਲ ਕਰ ਲੈਂਦੇ, ਕੋਈ ਗੱਲ ਕਰ ਲੈਂਦੇ ਆ।
ਭੈਣ ਜੀ, ਕੋਈ ਗੱਲ ਨਹੀਂ, ਨਾ ਕਰੋ, ਕੋਈ ਨਹੀਂ, ਭੈਣਾਂ ਨੇ ਆਪਣੀਆਂ, ਕੋਈ ਗੱਲ ਨਹੀਂ।
ਵੀਰ ਜੀ, ਸਾਡੀਆਂ 12 ਮੰਗਾਂ ਸੀ, ਉਹ ਜਾਇਜ਼ ਹੀ ਕਿ ਨਜਾਇਜ਼ ਹੀ?
ਮੈਂ ਕਹਿੰਦਾ ਸਾਰੀਆਂ ਮੰਗਾਂ ਜਾਇਜ਼ ਹੀ, ਮੈਂ ਤੇ ਆਪ ਕਹਿਣ ਡਿਆ, ਪਰ ਮੇਰੀ ਇੱਕ ਬੇਨਤੀ ਸੁਣੋ। ਆਪਾਂ ਉੱਥੇ ਬੈਠੇ ਆ, 1.5 ਸਾਲ ਬੈਠੇ ਰਹੇ, ਪ੍ਰਾਪਤੀ ਕੀ ਹੋਈ ਪਹਿਲਾਂ ਮੈਨੂੰ ਇਹ ਦੱਸੋ।
ਹਾਂ, ਪ੍ਰਾਪਤੀ ਜਿਹੜੀ ਹੋਈ ਆ ਸਾਡੀ, ਉਹ ਪ੍ਰਾਪਤੀ।
ਕੋਈ ਮੇਰੀ ਬੇਨਤੀ, ਮੇਰੀ ਹੁਣ ਸੁਣ ਲਓ ਨਾ, ਮੈਂ ਵੀ ਤੁਹਾਡੀ ਸੁਣਾਂਗਾ।
ਗੱਲ ਸੁਣ ਲਓ। ਹਾਂਜੀ ਹਾਂਜੀ।
ਦੇਖੋ, ਪਹਿਲੋਂ ਆਪਾਂ ਮੋਰਚਾ ਲਾਇਆ, ਸਾਰਾ ਪੰਜਾਬ ਉੱਥੇ ਉਮੜਿਆ, ਸਾਰਾ ਹਿੰਦੁਸਤਾਨ ਉਮੜਿਆ।
ਹਾਂ,
ਮੋਦੀ ਜਿਹੜਾ ਕਹਿੰਦੇ ਸੀ ਕਿ ਡਿਕਟੇਟਰ ਆ, ਆਪਾਂ ਉਹਦੀਆਂ ਵੀ ਗੋਡੀਆਂ ਲਵਾਤੀਆਂ, ਉਹਨੂੰ ਵੀ ਮਾਫੀ ਮੰਗ ਕੇ ਉਹਨੇ ਕਾਨੂੰਨ ਵਾਪਸ ਲਏ।
ਹੂੰ ਹੂੰ।
ਪਰ ਜਦੋਂ ਅਸੀਂ ਆਪਸ 'ਚ ਹੀ ਉਖੜ ਕੇ, ਵੇਖੋ, ਇਹ ਆਪਾਂ ਸਾਡੀਆਂ ਵੀ ਮੰਗਾਂ ਸੀ ਤੁਹਾਡੇ ਨਾਲ ਆ। ਜੇ ਕਿਸਾਨੀ ਦਾ ਨੁਕਸਾਨ ਹੁੰਦਾ ਤੇ ਤੁਹਾਡਾ ਜੇ ਹੁੰਦਾ, ਸਾਡਾ ਵੀ ਹੁੰਦਾ।
ਹਾਂਜੀ।
ਸਾਡੀਆਂ ਵੀ ਪੈਲੀਆਂ ਵਾ, ਸਾਡੀਆਂ ਵੀ ਫਸਲਾਂ, ਹਰ ਇੱਕ ਦਾ।
ਇੱਕ ਮਿੰਟ, ਇੱਕ ਮਿੰਟ, ਗੱਲ ਸੁਣ ਲੈਣ ਦੋ ਨਾ, ਗੱਲ ਸੁਣ ਲਓ ਇਹਨਾਂ ਦੀ ਪੂਰੀ ਹੋ ਲੈਣ ਦੋ, ਗੱਲ ਹੋ ਲੈਣ ਦੋ ਪੂਰੀ, ਗੱਲ ਉਹਨਾਂ ਨੂੰ ਪੂਰੀ ਹੋ ਲੈਣ ਦੋ।
ਮੇਰੀ ਬੇਨਤੀ ਸੁਣ ਲਓ। ਆਪਣਾ ਸਾਰਿਆਂ ਦਾ ਸਾਰਿਆਂ ਦਾ ਨੁਕਸਾਨ ਹੁੰਦਾ। ਤੁਸੀਂ ਮੇਰੀ ਸੁਣ ਲਓ ਪਹਿਲਾਂ, ਬਾਅਦ 'ਚ ਤੁਹਾਡੀ ਕਰ ਲਿਓ, ਬਾਅਦ 'ਚ ਆਪਣੀ ਮੇਰੀ ਬੇਨਤੀ ਸੁਣ ਲਓ ਨਾ, ਬਾਅਦ 'ਚ ਮੈਂ ਤੁਹਾਡੀ ਕਰ ਲਾਂਗਾ।
ਮੈਂ ਗੱਲ ਸੁਣ ਲੈਣ ਦੋ, ਤੁਸੀਂ ਬਾਅਦ ਚ ਕਰ ਲਿਓ, ਪੂਰੀ ਕਰੋ ਗੱਲ।
ਠੀਕ ਆ, ਅਸੀਂ ਜਦੋਂ ਇਕੱਠੇ ਹਾਂ, ਵੇਖੋ, ਜਦੋਂ ਅਸੀਂ ਵੱਖਰੇ ਹੋ ਜਾਂਦੇ ਆ, ਅਸੀਂ ਪਾੜ ਜਾਂਦੇ ਆ, ਯੂਨੀਅਨਾਂ ਪਾੜ ਜਾਂਦੀਆਂ, ਅਸੀਂ ਸਾਰੇ ਪਾੜ ਜਾਂਦੇ ਆ, ਤੇ ਵਿਰੋਧੀ ਉਹਦਾ ਫਾਇਦਾ ਲੈਂਦੇ।
ਹੂੰ
ਮੇਰੀ ਵੇਖੋ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਆ ਕਿ ਆਪਾਂ ਇਕੱਠੇ ਹੋਈਏ ਸਾਰਾ ਪੰਜਾਬ,
ਹੂੰ ਹੂੰ ਹੂੰ।
ਠੀਕ ਆ।
ਤਾਂ ਹੀ ਇਹ ਸਮੱਸਿਆ ਹੱਲ ਹੋ ਸਕਦੀ। ਜਦੋਂ ਅਸੀਂ ਇਕੱਠੇ ਹਾਂ, ਸਾਡੇ 'ਚ ਏਕਤਾ ਸੀ, ਅਸੀਂ ਕੇਂਦਰ ਦੀਆਂ ਗੋਡੀਆਂ ਲਵਾਤੀਆਂ, ਲਵਾਈਆਂ ਕਿ ਨਹੀਂ ਲਵਾਈਆਂ?
ਹਾਂਜੀ।
ਤੇ ਜਦੋਂ ਹੁਣ ਅਸੀਂ ਆਪਸ 'ਚ ਹੀ ਲੜਨ ਲੱਗ ਪਏ, ਵੇਖੋ ਮਸਲੇ ਆ ਸਾਡੇ ਕੇਂਦਰ ਦੇ ਨਾਲ ਤੇ
ਨਹੀਂ ਜੀ, ਉੱਥੇ ਲੜਾਈ ਕਾਦੀ?
ਕੋਈ ਲੜਾਈ ਨਹੀਂ,
ਆਪਾਂ ਪੰਜਾਬ 'ਚ ਹੀ ਇੱਕ
ਅਸੀਂ ਤਾਂ ਕੇਂਦਰ ਜਾਣਦੇ ਆ।
ਨਹੀਂ, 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 ਉੱਥੇ ਲੜਾਈ ਕਿਹੜੀ ਹੋਈ ਸਾਡੀ?
ਮੇਰੀ ਬੇਨਤੀ ਸੁਣੋ, ਆਪਾਂ ਪੰਜਾਬ 'ਚ ਹੀ ਇੱਕ ਦੂਜੇ ਨਾਲ ਉਲਝੀਏ, ਉਹਦਾ ਕੋਈ ਫਾਇਦਾ ਨਹੀਂ।
ਨਹੀਂ ਨਹੀਂ ਨਹੀਂ, ਪਰ ਇਹ ਗੱਲ
ਜਥੇਦਾਰ ਸਾਹਿਬ ਜੀ,
ਕੇਂਦਰ ਤੇ ਸਾਡੇ ਤੇ ਛੱਡਿਆ ਕਿ ਘਰ 'ਚ ਹੀ ਆਪਾਂ ਲੜਾਈ ਪਾ ਲਈ, ਸਾਡੇ ਤੱਕ ਆਉਣ ਹੀ ਨਹੀਂ ਡਏ।
ਦੱਸੋ ਜਥੇਦਾਰ ਜੀ, ਮੇਰੇ ਨਹੀਂ ਨਹੀਂ, ਮੇਰੇ ਮੇਰੇ ਮੇਰੀ ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ।
ਹਾਂ, ਤੇ ਆਪਾਂ ਇਕੱਠੇ ਹੋਈਏ, ਆਪਾਂ ਤੁਹਾਡੇ ਨਾਲ।
ਸਾਡੀਆਂ ਸੇਖਵਾਂ ਸਾਹਿਬ, ਸਾਡੀਆਂ ਮੰਗਾਂ ਵਾ
ਭਾਜੀ, ਇੱਕ ਪਰਿਵਾਰ ਨਹੀਂ ਇਕੱਠਾ ਹੁੰਦਾ। ਤੁਸੀਂ ਇੱਕ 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 ਵੇਖੋ, ਸਿਆਣੀ ਗੱਲ ਕਰੀਏ ਆਪਾਂ।
ਸ਼ੰਭੂ ਤੇ ਖਨੌਰੀ।
ਵੇਖੋ, ਜੇ ਆਪਾਂ ਕੋਈ ਪ੍ਰਾਪਤੀ ਉਹੀ ਚੀਜ਼ ਜੇ ਆਪਾਂ ਮੇਰੀ ਬੇਨਤੀ ਤੁਸੀਂ
ਨਹੀਂ, ਪਰ ਸਾਨੂੰ ਇਹ ਦੱਸੋ, ਸਾਡੀ ਬੇਨਤੀ ਆ, ਇੱਕ ਮਿੰਟ, ਸਾਡੀ ਬੇਨਤੀ ਆ ਕਿ ਸਾਨੂੰ ਇਹ ਦੱਸੋ ਵੀ ਉੱਥੇ ਬੈਠੇ ਆ, ਇੱਕ ਮਿੰਟ, ਅਸੀਂ ਉੱਥੇ ਬੈਠੇ ਆ,
ਜਦੋਂ ਸ਼ੰਭੂ
ਵਾਰੀ ਵਾਰੀ ਬੋਲੋ ਹੋਏ, ਇੱਕ ਜਣਾ ਇੱਕ ਬੋਲਣਾ।
ਕੋਈ ਕਿਸੇ ਨੂੰ ਉੱਥੇ ਤੰਗੀ ਦਿੱਤੀ ਆ ਜਾਂ ਕੋਈ ਉੱਥੇ ਰਾਹ ਬੰਦ ਕੀਤਾ? ਰਾਹ ਤੇ ਚੱਲਣ ਡੇ ਆ, ਰਾਹ ਕੀਤੇ ਸੈਂਟਰ ਸਰਕਾਰ ਨੇ ਬੰਦ, ਪੰਜਾਬ ਜਾਣ ਕੇ ਬੰਦ ਉਹਨਾਂ ਕੀਤੇ ਆ, ਤੇ ਫਿਰ ਸਾਨੂੰ ਠਾਲਣ ਦਾ ਕੀ ਮਤਲਬ ਹੋਇਆ ਉੱਥੇ? ਓਏ ਮੀਟਿੰਗ ਸੱਦ ਕੇ ਕੁਝ ਕੀਤਾ? ਕਿਉਂ ਕੀਤਾ ਸਾਡੇ ਨਾਲ? ਸਾਡੇ ਉੱਥੇ ਜੋ ਟਰਾਲੀ ਚੋਰੀ ਕੀਤੀ ਆ, ਅੰਦਰੋਂ ਜਾ ਕੇ ਟਰਾਲੀਆਂ ਲਾਇਆ, ਮੇਰੇ ਕੋਲ ਵੀਡੀਓ ਬਣੀ ਆ। ਤੁਹਾਡੇ ਐਮਐਲਏ ਤੋਂ ਟਰਾਲੀਆਂ ਚੋਰੀ ਕਰਾਈਆਂ, ਉਹ ਕਿਉਂ ਕਰਾਈਆਂ ਨੇ? ਧਰਨਾ ਠਾਇਆ ਉੱਥੋਂ ਕਿਸੇ ਗੁਨਾਹ, ਤੁਹਾਨੂੰ ਦੱਸੋ ਵੀ ਕੀ ਗੁਨਾਹ ਕੀ ਸਾਡਾ ਉੱਥੇ? ਅਸੀਂ ਕੀ ਮੰਗੇ? ਪੰਜਾਬ ਕੋ ਮੰਗਣ ਡਏ ਆ? ਅਸੀਂ ਤੇ ਸੈਂਟਰ ਜਾਣ ਡਏ ਆ। ਪੰਜਾਬ ਨੇ ਕਿਉਂ ਠਾਇਆ?
ਨਹੀਂ, ਮੇਰੀ ਬੇਨਤੀ ਹੈ, ਜੇ ਸੈਂਟਰ ਕੋ ਮੰਗਾਂ ਤੇ ਸੈਂਟਰ ਕੋ ਜਾਓ ਨਾ।
ਇਹ ਮਤਲਬ ਹਾਂਜੀ ਹਾਂਜੀ, ਬਿਲਕੁਲ
ਤੇ ਸੈਂਟਰ ਕੋ ਜਾਣ ਡਏ ਆ,
ਆਪਾਂ ਮੇਰੀ
ਸੈਂਟਰ ਤੇ ਜਾਣ।
ਅਸੀਂ ਤੇ ਸੈਂਟਰ ਜਾਣ ਡਏ ਆ, ਉੱਥੇ ਟਕਿਆ ਲੈਣੇ ਨੇ।
ਮੇਰੀ ਯਾਰ, ਮੇਰੀ ਬੇਨਤੀ ਸੁਣ ਲਓ।
ਪੰਜਾਬ ਨੇ ਕਿਉਂ ਠਾਇਆ ਸਾਨੂੰ?
ਉਹ ਜੇ ਤੁਸੀਂ ਰੌਲਾ
ਮੇਰਾ ਇੱਕ ਸਵਾਲ ਮੇਰਾ ਇੱਕ ਸਵਾਲ ਹੈ।
ਉਹ ਵਾਰੀ ਵਾਰੀ ਬੋਲੋ, ਵਾਰੀ ਵਾਰੀ।
ਮੇਰੀ ਮੇਰੀ ਵੇਖੋ ਵੇਖੋ, ਮੇਰੀ ਬੇਨਤੀ ਸੁਣ ਲਓ।
ਨਹੀਂ, ਮੇਰੀ ਸੁਣੋ, ਮੇਰੀ ਸੁਣੋ, ਮੇਰੀ ਪਹਿਲਾਂ ਸੁਣ ਲਓ। ਤੁਸੀਂ ਕਹਿੰਦੇ ਸੈਂਟਰ ਕੋ ਜਾਓ, ਸੈਂਟਰ ਕੋ ਜਾਓ।
ਹਾਂ
ਜਿਹੜੇ ਅਸੀਂ 92 ਬਣਾ ਕੇ ਤੁਹਾਡੇ ਕੋਲ ਪੇ ਤੁਸੀਂ ਬਣੇ ਹੋ ਭੇਜੀਆਂ ਵਾ, ਤੇ ਅਸੀਂ ਸੈਂਟਰ ਕੋਲ ਕਿਉਂ ਜਾਈਏ?
ਹਾਂ ਹਾਂ।
ਤੁਸੀਂ ਨੀ ਗਾੜੀ ਮਿੱਤ ਸਕਦੇ ਹੈ?
ਤੁਹਾਡੇ ਤੇ ਲੋਕਾਂ ਯਕੀਨ ਕੀਤਾ ਵਾ ਤੁਹਾਨੂੰ 92 ਕਰਨ ਨੂੰ ਐਮਐਲਏ ਦਿੱਤੇ
ਆਹ ਤੁਹਾਡੇ ਤੇ ਯਕੀਨ ਸਾਡਾ ਉੱਡ ਗਿਆ ਦਾ ਹੈ ਤੁਹਾਡੇ ਤੋਂ। ਤੁਸੀਂ ਕਰੋ ਗਾੜੀ ਗੱਲ।
ਤੁਸੀਂ ਅੱਗੇ ਲੱਗ ਕੇ ਕਿਉਂ ਨਹੀਂ ਜਾਂਦੇ?
ਤੁਸੀਂ ਸਾਨੂੰ ਲਿਖ ਕੇ ਲਿਖਤੀ ਦਿਓ ਜੋ
ਤੁਹਾਨੂੰ ਵਿਧਾਇਕ ਕਾਹਦੇ ਵਾਸਤੇ
ਅਸੀਂ ਤੁਹਾਨੂੰ ਕਦੋਂ ਅੱਜ ਬਣਾਇਆ?
ਪੁਲਿਸ ਦਾ ਕੀ ਮਤਲਬ ਹੈਗਾ? ਸਾਰੀ ਰਾਤ ਮੈਨੂੰ ਘਰ ਦੇ ਵਿੱਚ ਨਜ਼ਰਬੰਦ ਕੀਤਾ, ਕਿਉਂ ਕੀਤਾ ਗਿਆ? ਕਿਹੜਾ ਜੁਰਮ ਕੀਤਾ ਸੀ ਮੈਂ? ਇਹ ਦੱਸੋ ਮੈਨੂੰ, ਇਹਦਾ ਜਵਾਬ ਮੈਂ ਲੈ ਕੇ ਜਾਣਾ ਅੱਜ।
ਕਿੰਨਾ ਨਜ਼ਰਬੰਦ ਕੀਤਾ?
ਮੈਨੂੰ ਨਜ਼ਰਬੰਦ ਕੀਤਾ, ਮੈਨੂੰ ਨਜ਼ਰਬੰਦ ਕੀਤਾ ਸਾਰੀ ਰਾਤ, ਸਾਰੀ ਰਾਤ। ਜਿੱਦਣ ਤੁਸੀਂ ਸਾਡਾ ਧਰਨਾ ਉਠਾਇਆ ਸੀ, ਉਦੋਂ ਦੀ ਗੱਲ ਆਏ। ਸਾਰੀ ਰਾਤ ਧਰਨਾ ਉੱਥੇ, ਮੈਨੂੰ ਨਜ਼ਰਬੰਦ ਮੇਰੇ ਘਰ ਦੇ ਵਿੱਚ ਕਿਉਂ ਕੀਤਾ ਗਿਆ?
ਬੀਬੀ ਜੀ, ਅੱਜ ਵੀ ਕਹਿਣ ਡਿਆ ਕਿ ਮੇਰੀਆਂ ਭੈਣਾਂ ਨੇ, ਮੇਰੀਆਂ
ਭੈਣਾਂ ਅੱਜ ਤੁਹਾਨੂੰ ਚੇਤੇ ਆਉਂਦੀਆਂ, ਉਦੋਂ ਭੈਣਾਂ ਕਿੱਥੇ ਗਈਆਂ? ਮੇਰੇ ਘਰ 'ਚ ਕੋਈ ਬੰਦਾ ਨਹੀਂ, ਕੋਈ ਸ਼ਖਸ ਨਹੀਂ, ਜੈਂਟਸ ਨਹੀਂ ਕੋਈ, ਮੈਂ ਕੱਲੀ ਜਨਾਨੀ। ਕਿਉਂ ਮੇਰੇ ਘਰ ਪੁਲਿਸ ਨੇ ਮੈਨੂੰ ਕੀਤਾ ਨਜ਼ਰਬੰਦ?
ਸਾਡਿਆਂ ਨੂੰ ਚੁੱਕ
ਸਵੇਰੇ 11 ਵਜੇ ਪੁਲਿਸ ਮੇਰੇ ਘਰੋਂ ਗਈ। ਕੀ ਗੱਲ, ਮੈਂ ਆਪਣੇ ਬੱਚਿਆਂ ਨੂੰ ਨਹੀਂ ਦੇਖਣਾ? ਆਪਣੀ ਦਵਾਈ ਦਾਰੂ ਕੁਛ ਨਹੀਂ ਕਰਾਉਣਾ? ਅਗਲੇ ਕਹਿੰਦੇ ਕਿ ਇੱਥੋਂ ਤੁਹਾਨੂੰ ਘਰੋਂ ਅਸੀਂ ਨਿਕਲਣ ਨਹੀਂ ਦੇਣਾ। ਕਿਉਂ ਕਤਲ ਕੀਤਾ ਸੀ ਮੈਂ? ਇਹ ਦੱਸੋ ਮੈਨੂੰ, ਇਹਦਾ ਜਵਾਬ ਦੇ ਕੇ ਜਾਓ।
ਜਿੱਦਾਂ ਹੋਣੀ ਆਪਾਂ।